ਗੋਬਿੰਦ ਸਾਹਿਬ ਮਹਾਰਾਜ ਦੇ ਸਿੱਖ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਕੀਤੀ ਹੈ, ਜੋ ਬਾਬਾ ਜੀ ਦਾ ਪਾਵਨ ਸਥਾਨ ਗੁਰਦੁਆਰਾ ਭੱਟ ਸਾਹਿਬ ਪੱਟੀ ਵਿਖੇ ਹੈ। ਇਹ ਅਰਦਾਸ ਦੀ ਸ਼ਕਤੀ ਹੈ। ਸਾਹਮਣੇ ਬਲਦਾ ਭੱਠ ਹੈ। ਬਾਬਾ ਬਿਧੀ ਚੰਦ ਸਾਹਿਬ ਕੋਲ ਗੁਰੂ ਘਰ ਦੀ ਅਮਾਨਤ ਦੁਸ਼ਾਲੇ ਨੇ ਤੇ ਬਾਬਾ ਜੀ ਨੇ ਭਰੋਸਾ ਰੱਖ ਕੇ ਗੁਰੂ ਹਰਗੋਬਿੰਦ ਸਾਹਿਬ ਤੇ ਅਰਦਾਸ ਕੀਤੀ, ਸਤਿਗੁਰੂ, ਇਹ ਅਮਾਨਤ ਤੁਹਾਡੀ ਹੈ, ਤੁਹਾਡੇ ਤੱਕ ਸਾਬਤ ਪਹੁੰਚ ਜਾਏ। ਔਰ ਬਾਬਾ ਜੀ ਨੇ ਸ਼ਬਦ ਪੜ੍ਹਿਆ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚਉਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੇ, ਭਾਹਿ ਨਾ ਸਾਕੇ ਜਾਲੇ। ਬਾਬਾ ਜੀ ਬਲਦੇ ਭੱਠ ਵਿੱਚ ਬੈਠੇ, ਅਰਦਾਸ ਦੀ ਸ਼ਕਤੀ ਹੈ ਕਿ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਬਾਬਾ ਜੀ ਦੇ ਰੋਮ ਨੂੰ ਸੇਕ ਨਹੀਂ ਲੱਗਾ। ਚੌਥੀ ਅਰਦਾਸ, ਜਿਨ੍ਹਾਂ ਦੇ ਸਥਾਨ ਤੇ ਆਪਾਂ ਸਜ ਬੈਠੇ ਆਂ, ਜਿਨ੍ਹਾਂ ਨੇ ਇਹ ਅਰਦਾਸ ਕੀਤੀ ਹੈ, ਧੰਨ ਗੁਰੂ ਰਾਮਦਾਸ ਮਹਾਰਾਜ, ਮੈਂ ਹੁਣ ਜਿਉਣਾ ਨਹੀਂ ਚਾਹੁੰਦਾ, ਪਰ ਹਾਂ, ਓਨਾ ਚਿਰ ਮੈਂ ਮਰਾਂਗਾ ਨਹੀਂ, ਓਨਾ ਚਿਰ ਮੈਂ ਸਰੀਰ ਨਹੀਂ ਛੱਡਾਂਗਾ, ਜਿੰਨਾ ਚਿਰ ਸਿਰ ਤੇਰੇ ਚਰਨਾਂ ਵਿੱਚ ਅਰਪਣ ਨਾ ਕਰ ਦਿਆਂ। ਇਹ ਅਰਦਾਸ ਦੀ ਸ਼ਕਤੀ ਹੈ ਕਿ ਇਸ ਅਸਥਾਨ ਤੇ ਭਾਵੇਂ ਬਾਬਾ ਜੀ ਦਾ ਸੀਸ ਧੜ ਨਾਲੋਂ ਵੱਖਰਾ ਹੋ ਗਿਆ, ਪਰ ਮੌਤ ਵੀ ਬਾਬਾ ਜੀ ਦੇ ਰਸਤੇ ਨੂੰ ਸੰਗਤ ਜੀ ਰੋਕ ਨਹੀਂ ਸਕੀ। ਔਰ ਬਾਬਾ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਸਥਾਨ ਆਜ਼ਾਦ ਕਰਾਇਆ ਔਰ ਬਾਬਾ ਜੀ ਨੇ ਆਪਣੇ ਉਹ ਸੀਸ ਦੀ ਭੇਟਾ ਗੁਰੂ ਰਾਮਦਾਸ ਦੇ ਘਰ ਵਿੱਚ ਪਹੁੰਚਾਈ, ਜਿੱਥੇ ਅੱਜ ਗੁਰੂ ਰਾਮਦਾਸ ਦੇ ਘਰ ਵਿੱਚ ਭੀੜਾਂ ਸੰਗਤਾਂ ਦਰਸ਼ਨ ਦੀਦਾਰ ਕਰਨ ਲਈ। ਅੱਜ ਗੁਰੂ ਕੇ ਸਿੱਖ ਨੂੰ ਮਹਾਰਾਜ ਨੇ ਉਹ ਮਾਣ ਬਖਸ਼ਿਆ। ਬਾਬਾ ਜੀ ਦੇ ਅਸਥਾਨ ਜਿੱਥੇ ਜਿੱਥੇ ਵੀ ਹਨ, ਭਾਵੇਂ ਸ਼ਹੀਦਾਂ ਸਾਹਿਬ ਵਾਲਾ ਸਥਾਨ, ਉੱਥੇ ਵੀ ਸੰਗਤਾਂ ਦੀਆਂ ਭੀੜਾਂ, ਇੱਥੇ ਬਾਬਾ ਜੀ ਦਾ ਇਹ ਪਾਵਨ ਸਥਾਨ ਜੋ ਬਾਬਾ ਦਰਸ਼ਨ ਸਿੰਘ ਜੀ ਨੇ ਬਹੁਤ ਚੜ੍ਹਦੀ ਕਲਾ ਵਾਲਾ ਅਸਥਾਨ, ਬਹੁਤਾ ਸੁੰਦਰ ਸਥਾਨ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਬਣਾਇਆ ਹੈ। ਇਸ ਸਥਾਨ ਤੇ ਵੀ ਸੰਗਤਾਂ ਦੀਆਂ ਭੀੜਾਂ, ਇਹ ਬਾਬਾ ਜੀ ਦੀ ਕਮਾਈ ਹੈ।